ਦੁਨੀਆ ਦੇ ਵਿੱਚ ਚਾਰ ਯੁੱਗ ਹੋਏ। ਚਾਰ ਯੁੱਗ ਦੇ ਵਿੱਚ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਇਹ ਚਾਰ ਯੁੱਗ ਹੋਏ। ਜਿਸ ਦੇ ਵਿੱਚ ਤ੍ਰੇਤਾ ਯੁੱਗ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਭਗਵਾਨ ਜੀ, ਸਾਧ ਸੰਗਤ ਜੀ, 14 ਕਲਾਂ ਆਏ ਤੇ 14 ਗਏ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ 16 ਕਲਾਂ ਸੰਪੰਨ ਆਏ। ਇੱਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਇਹੋ ਜਿਹੇ ਅਵਤਾਰ ਸਨ ਜਿਹੜੇ ਸਰਬ ਕਲਾ ਸੰਪੰਨ ਇਸ ਧਰਤੀ ਤੇ ਆਏ ਸੀ। ਤੇ ਹੈਰਾਨੀ ਦੀ ਗੱਲ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਤੇ ਗੁਰੂ ਬਿਲਾਸ ਪਾਤਸ਼ਾਹੀ 6ਵੀਂ ਵਿੱਚ ਲਿਖਿਆ ਹੈ ਕਿ ਔਰਤ ਈਮਾਨ ਹੈ, ਪੁੱਤਰ ਨਿਸ਼ਾਨ ਹੈ ਤੇ ਮਾਇਆ ਗੁਜਰਾਨ ਹੈ। ਤੇ ਜੇਕਰ ਆਪਾਂ ਸੋਚਿਆ ਜਾਵੇ, ਉਹ ਸਾਨੂੰ ਆਪਣੇ ਆਪ ਨੂੰ ਵਿਚਾਰਨਾ ਚਾਹੀਦਾ ਹੈ ਕਿ ਜਿਹੜਾ ਆਪ ਪੂਰਾ ਹੈ, ਉਹ ਜਿਸ ਨੇ ਥਾਂ ਥਾਂ ਤੇ ਜਾ ਕੇ, ਜਿਹੜਾ ਸੱਜਣ ਠੱਗ ਨੂੰ ਇੱਕ ਵਾਰੀ ਮਿਲਿਆ, ਜਿਸ ਨੇ ਠੱਗ ਨੂੰ ਸਾਧ ਸੰਗਤ ਜੀ ਸੰਤ ਬਣਾ ਦਿੱਤਾ, ਜਿਸ ਨੇ ਕੋਡੇ ਰਾਖਸ਼ ਨੂੰ ਇੱਕ ਵਾਰੀ ਦੇ ਵਿੱਚ ਰਾਖਸ਼ੀ ਛਡਾ ਦਿੱਤੀ, ਜਿਸ ਨੇ ਵਲੀ ਕੰਧਾਰੀ ਦਾ ਹੰਕਾਰ ਤੋੜ ਦਿੱਤਾ। ਤੇ ਜਿਹੜਾ ਆਪਾਂ ਇਹ ਗੱਲ ਕਹੀਏ ਕਿ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਦਾ ਕਹਿਣਾ ਨਹੀਂ ਮੰਨਿਆ, ਤੇ ਸੋਚ ਕੇ ਵੇਖੋ ਪਿਆਰਿਓ, ਇਹ ਗੱਲ ਕਿੱਡੀ ਅਜੀਬ ਲੱਗਦੀ ਹੈ, ਇਹ ਕਦੇ ਹੋ ਸਕਦਾ? ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹ ਸੀ ਕਿ ਗੁਰੂ ਨਾਨਕ ਨੇ ਜਦੋਂ ਕਹਿ ਦਿੱਤਾ ਨਾ, ਬਾਬਾ ਜੀ ਤੁਸੀਂ ਜਪਜੀ ਸਾਹਿਬ ਦਾ ਪਾਠ ਥਾਂ ਥਾਂ ਤੇ ਪ੍ਰਚਾਰ ਕਰਨਾ ਹੈ, ਤੇ ਜਨਮ ਤੋਂ ਲੈ ਕੇ ਤੇ 150 ਸਾਲ ਤੱਕ ਧੰਨ ਬਾਬਾ ਸ਼੍ਰੀ ਚੰਦ ਜੀ ਉਹ ਸੀ ਜਿਨ੍ਹਾਂ ਨੇ ਥਾਂ ਥਾਂ ਤੇ ਜਪਜੀ ਸਾਹਿਬ ਦਾ, ਸਾਧ ਸੰਗਤ ਜੀ, ਆਪ ਕਥਾ ਵਿਚਾਰ, ਸਾਧ ਸੰਗਤ ਜੀ, ਜਪਜੀ ਸਾਹਿਬ ਦਾ ਪ੍ਰਚਾਰ ਪ੍ਰਸਾਰ ਕੀਤਾ, ਜਿਨ੍ਹਾਂ ਨੇ ਕਦੇ ਜਪਜੀ ਸਾਹਿਬ ਦੀ ਲੜੀ ਨਹੀਂ ਟੁੱਟਣ ਦਿੱਤੀ। ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਕਰਨ ਵਾਸਤੇ ਕਿਹਾ ਕਿ ਬਾਬਾ ਜੀ ਆਪ ਜੀ ਵੀ ਕੋਈ ਬਾਣੀ ਉਚਾਰਨ ਕਰੋ, ਤੇ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਅੱਗੋਂ ਬਚਨ ਕੀਤਾ ਕਿ ਮੈਂ ਨਿਮਾਣਾ ਆ। ਤੇ ਬਾਬਾ ਸ਼੍ਰੀ ਚੰਦ ਜੀ ਨੇ ਉੱਥੇ ਕੀ ਉਚਾਰਨ ਕੀਤਾ ਕਿ ਮੈਂ ਫਾਲਤੂ ਕੋਈ ਗੱਲ ਨਹੀਂ ਕਹਿਣੀ। ਆਦ ਸੱਚ, ਜੁਗਾਦ ਸੱਚ, ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਕਿ ਇਹੀ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਮੰਗਲਾਚਰਨ ਹੀ, ਸਾਧ ਸੰਗਤ ਜੀ, ਇੱਕ ਸਿਹਾਰੀ ਬਿਹਾਰੀ ਦਾ ਫਰਕ ਪਾ ਕੇ ਉਹੀ ਉਚਾਰਨ ਕਰਕੇ ਫੇਰ ਆਪਣੇ ਆਪ ਨੂੰ ਨੀਵਾਂ ਕਰ ਲਿਆ ਕਿ ਨਹੀਂ। ਓਏ ਧੰਨ ਬਾਬਾ ਸ਼੍ਰੀ ਚੰਦ ਉਹ ਸੀ, ਉਹਨਾਂ ਰਾਜਪੂਤਾਂ ਨੂੰ ਪੁੱਛੋ, ਜਦੋਂ ਮਹਾਰਾਣਾ ਪ੍ਰਤਾਪ ਜੰਗ ਹਾਰ ਰਿਹਾ ਸੀ ਤੇ ਬਾਬਾ ਸ਼੍ਰੀ ਚੰਦ ਜੀ ਨੇ ਸਿਰ ਤੇ ਜਦੋਂ ਹੱਥ ਰੱਖਿਆ ਤੇ ਬਾਬਾ ਸ਼੍ਰੀ ਚੰਦ ਜੀ ਦੇ ਹੱਥ ਰੱਖਣ ਤੋਂ ਬਾਅਦ ਹੀ, ਸਾਧ ਸੰਗਤ ਜੀ, ਮਹਾਰਾਣਾ ਪ੍ਰਤਾਪ ਜੰਗ ਜਿੱਤ ਗਿਆ।